ਇਸ ਵੇਲੇ ਦੀ ਵੱਡੀ ਖਬਰ, ਚੰਡੀਗੜ੍ਹ ਦੇ ਸਾਰੇ ਮੈਡੀਕਲ ਸਟਾਫ ਦੀਆਂ ਛੁੱਟੀਆਂ ਰੱਦ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਸਾਰੇ ਮੈਡੀਕਲ ਸਟਾਫ ਨੂੰ ਚੌਵੀ ਘੰਟੇ ਐਮਰਜੈਂਸੀ ਦੇ ਲਈ ਤਿਆਰ ਰਹਿਣ ਦੇ ਜਿਹੜੇ ਆਦੇਸ਼ ਨੇ ਉਹ ਦਿੱਤੇ ਗਏ ਨੇ ਤੇ ਨਾਲ ਹੀ ਜਿਹੜਾ ਜਿੰਨੇ ਵੀ ਮੈਡੀਕਲ ਸਟਾਫ ਦੇ ਕਰਮਚਾਰੀ ਨੇ ਉਹਨਾਂ ਨੂੰ ਫੋਨ ਬੰਦ ਕਰਨ ਦੀ ਇਜਾਜ਼ਤ ਨਹੀਂ ਹੈ। ਦੱਸ ਦਈਏ ਕਿ ਜਿਸ ਮੌਕੇ ਵੀ ਫੋਨ ਉਹਨਾਂ ਨੂੰ ਕੀਤਾ ਜਾਵੇਗਾ ਤਾਂ ਉਸ ਦਾ ਤੁਰੰਤ ਜਵਾਬ ਦੇਣ ਦੇ ਲਈ ਜਿਹੜਾ ਉਹ ਮੈਡੀਕਲ ਸਟਾਫ ਨੂੰ ਕਿਹਾ ਗਿਆ ਹੈ, ਕਿਉਂਕਿ ਜਿਹੜਾ ਸਥਿਤੀ ਆ ਬਾਰਡਰ ਤੇ ਬਣੀ ਹੋਈ ਆ, ਜਿਸ ਦੇ ਕਾਰਨ ਜਿਹੜਾ ਮੈਡੀਕਲ ਵੀ ਹੋਣਾ ਪੂਰਨ ਤੌਰ ਤੇ ਜਿਹੜਾ ਉਹ ਚੌਵੀ ਘੰਟੇ ਐਮਰਜੈਂਸੀ ਰੱਖਣ ਦੇ ਲਈ ਜਿਹੜਾ ਮੈਡੀਕਲ ਵਿਭਾਗ ਨੂੰ ਜਿਹੜੇ ਨੇ ਉਹ ਨਿਰਦੇਸ਼ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਹੁਣ ਲਗਾਤਾਰ ਜਿਹੜੀ ਸਥਿਤੀ ਆ ਉਹ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਚੰਡੀਗੜ੍ਹ ਦੇ ਸਾਰੇ ਮੈਡੀਕਲ ਸਟਾਫ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਚੌਵੀ ਘੰਟੇ ਐਮਰਜੈਂਸੀ ਡਿਊਟੀ ਦੇ ਲਈ ਤਿਆਰ ਰਹਿਣ ਦੇ ਹੁਕਮ ਚੰਡੀਗੜ੍ਹ ਦੇ ਸਾਰੇ ਮੈਡੀਕਲ ਸਟਾਫ ਨੂੰ ਦਿੱਤੇ ਗਏ ਨੇ ਤੇ ਨਾਲ ਹੀ ਮੈਡੀਕਲ ਸਟਾਫ ਜਿੰਨਾ ਵੀ ਆ ਉਸ ਨੂੰ ਫੋਨ ਕਰਨ ਜਿਹੜਾ ਬੰਦ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਵਿਭਾਗ ਦੇ ਵੱਲੋਂ ਕਾਲ ਆਉਣ ਤੇ ਤੁਰੰਤ ਜਿਹੜਾ ਉਹਨਾਂ ਨੂੰ ਜਵਾਬ ਦੇਣਾ ਪਵੇਗਾ। ਤਾਂ ਵੱਡੀ ਖਬਰ ਹੈ ਕਿ ਚੰਡੀਗੜ੍ਹ ਦੇ ਜਿੰਨਾ ਵੀ ਮੈਡੀਕਲ ਸਟਾਫ ਹੈ ਸਾਰਿਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ। ਵਿਸ਼ੇਸ਼ ਹਾਲਾਤਾਂ ਦੇ ਵਿੱਚ ਛੁੱਟੀ ਮਿਲੇਗੀ। ਦੱਸ ਦਈਏ ਕਿ ਚੌਵੀ ਘੰਟੇ ਐਮਰਜੈਂਸੀ ਦੇ ਡਿਊਟੀ ਤੇ ਰਹਿਣ ਦੇ ਲਈ ਜਿਹੜਾ ਤਿਆਰ ਰਹਿਣ ਦੇ ਲਈ ਹੁਕਮ ਦਿੱਤੇ ਗਏ ਨੇ ਕਿ ਚੌਵੀ ਘੰਟਿਆਂ ਤੋਂ ਕਦੇ ਵੀ ਤੁਹਾਨੂੰ ਜਿਹੜਾ ਕਾਲ ਕਰਕੇ ਬੁਲਾਇਆ ਜਾ ਸਕਦਾ, ਕਿਉਂਕਿ ਜਿੱਦਾਂ ਦੀ ਸਥਿਤੀ ਜਿਹੜੀ ਆ ਉਹ ਬਾਰਡਰਾਂ ਤੇ ਬਣੀ ਹੋਈ ਆ ਤਾਂ ਕੋਈ ਵੀ ਜਿਹੜੀ ਸਥਿਤੀ ਆ ਉਹ ਸਾਹਮਣੇ ਆ ਸਕਦੀ ਆ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜਾ ਉਹ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਕੀਤਾ ਗਿਆ ਸੀ, ਮੌਕ ਡਰਿਲ ਕੀਤੀ ਗਈ ਸੀ, ਸਾਇਰਨ ਵੱਜੇ ਸੀ, ਤਾਂ ਉਸ ਨੂੰ ਲੈ ਕੇ ਜਿਹੜਾ ਆਮ ਲੋਕਾਂ ਦੇ ਵਿੱਚ ਜਿਹੜਾ ਕੋਈ ਵੀ ਦਹਿਸ਼ਤ ਦਾ ਮਾਹੌਲ ਨਾ ਬਣੇ, ਇਸ ਕਰਕੇ ਜਿਹੜੀ ਉਹ ਮੌਕ ਡਰਿਲ ਕੀਤੀ ਗਈ ਸੀ ਕਿ ਜੇਕਰ ਅਜਿਹੀ ਸਥਿਤੀ ਬਣਦੀ ਆ, ਜੇਕਰ ਗੁਆਂਢੀ ਦੇਸ਼ ਦੇ ਵੱਲੋਂ ਹਮਲਾ ਕੀਤਾ ਜਾਂਦਾ ਤਾਂ ਤੁਹਾਨੂੰ ਕਿਵੇਂ ਸੁਰੱਖਿਅਤ ਰਹਿਣਾ, ਕਿਵੇਂ ਤੁਸੀਂ ਆਪਣੇ ਨਾਲਦਿਆਂ ਨੂੰ ਸੁਰੱਖਿਅਤ ਕਰਨਾ, ਜੇਕਰ ਕੋਈ ਕਿਸੇ ਨੂੰ ਚੋਟ ਲੱਗਦੀ ਹੈ ਤਾਂ ਤੁਸੀਂ ਕਿਵੇਂ ਉਸ ਨੂੰ ਫਸਟ ਏਡ ਦੇਣਾ, ਕਿਵੇਂ ਉਸ ਨੂੰ ਜਿਹੜਾ ਉਹ ਡਾਕਟਰੀ ਸਹਾਇਤਾ ਤੱਕ ਲੈ ਕੇ ਜਾਣਾ, ਦਾ ਪੂਰੀ ਟ੍ਰੇਨਿੰਗ ਆ ਜਿਹੜੀ ਉਹ ਦਿੱਤੀ ਗਈ ਆ। ਤਾਂ ਉੱਥੇ ਹੁਣ ਜਿਹੜੇ ਮੈਡੀਕਲ ਸਟਾਫ ਹੈ ਉਸ ਦੀਆਂ ਛੁੱਟੀਆਂ ਵੀ ਜਿਹੜੀਆਂ ਕੈਂਸਲ ਕਰ ਦਿੱਤੀਆਂ ਗਈਆਂ, ਰੱਦ ਕਰ ਦਿੱਤੀਆਂ ਗਈਆਂ। ਸਾਰੇ ਸਟਾਫ ਨੂੰ ਜਿਹੜਾ ਉਹ ਡਿਊਟੀਆਂ ਤੇ ਪ੍ਰਭਾਵੀ ਤੌਰ ਤੇ ਹਾਜ਼ਰ ਰਹਿਣ ਦੇ ਲਈ ਕਿਹਾ ਗਿਆ ਹੈ ਤੇ ਨਾਲ ਹੀ ਚੌਵੀ ਘੰਟੇ ਐਮਰਜੈਂਸੀ ਡਿਊਟੀ ਤੇ ਤਿਆਰ ਰਹਿਣ ਦੇ ਲਈ ਇੱਕ ਜਿਹੜੇ ਹੁਕਮ ਦਿੱਤੇ ਗਏ ਨੇ। ਦੱਸ ਦਈਏ ਕਿ ਮੈਡੀਕਲ ਸਟਾਫ ਨੂੰ ਫੋਨ ਬੰਦ ਕਰਨ ਦੀ ਜਿਹੜੀ ਇਜਾਜ਼ਤ ਹੈ ਉਹ ਨਹੀਂ ਹੋਵੇਗੀ। ਹੁਣ ਮੈਡੀਕਲ ਸਟਾਫ ਜਿੰਨੇ ਵੀ ਡਾਕਟਰ ਨੇ ਜਿਹੜੇ ਉਹ ਆਪਣਾ ਫੋਨ ਬੰਦ ਨਹੀਂ ਕਰ ਸਕਦੇ। ਉਹਨਾਂ ਨੂੰ ਤੁਰੰਤ ਜਿਹੜਾ ਉਹ ਆਉਣ ਦੇ ਲਈ ਕਿਹਾ ਗਿਆ ਹੈ ਕਿ ਜੇਕਰ ਕਿਸੇ ਟਾਈਮ ਵੀ ਤੁਹਾਡੀ ਲੋੜ ਪੈਂਦੀ ਆ ਤਾਂ ਤੁਹਾਨੂੰ ਡਿਊਟੀ ਤੇ ਹਾਜ਼ਰ ਹੋਣਾ ਪਊਗਾ ਪਊਗਾ। ਇਹ ਚੰਡੀਗੜ੍ਹ ਮੈਡੀਕਲ ਸਟਾਫ ਦੇ ਲਈ ਜਿਹੜੇ ਹੁਕਮ ਨਿਰਦੇਸ਼ ਨੇ ਜਿਹੜੇ ਉਹ ਜਾਰੀ ਕੀਤੇ ਗਏ ਨੇ। ਤਾਂ ਵੱਡੀ ਖਬਰ ਹੈ ਕਿ ਚੰਡੀਗੜ੍ਹ ਦੇ ਮੈਡੀਕਲ ਸਟਾਫ ਦੀਆਂ ਜਿਹੜੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਚੌਵੀ ਘੰਟੇ ਐਮਰਜੈਂਸੀ ਡਿਊਟੀ ਦੇ ਲਈ ਤਿਆਰ ਰਹਿਣ ਦੇ ਜਿਹੜੇ ਹੁਕਮ ਹੋਏ ਨੇ ਤੇ ਨਾਲ ਹੀ ਕਿਸੇ ਵਕਤ ਵੀ ਤੁਸੀਂ ਆਪਣਾ ਫੋਨ ਬੰਦ ਨਹੀਂ ਕਰ ਸਕਦੇ। ਜਦੋਂ ਵੀ ਤੁਹਾਨੂੰ ਐਮਰਜੈਂਸੀ ਕਾਲ ਆਉਂਦੀ ਹੈ ਤਾਂ ਤੁਹਾਨੂੰ ਪ੍ਰਭਾਵੀ ਦੇ ਨਾਲ ਆਪਣੀ ਡਿਊਟੀ ਤੇ ਹਾਜ਼ਰ ਹੋਣਾ ਪਊਗਾ, ਕਿਉਂਕਿ ਹਾਲਾਤ ਕੁਝ ਵੀ ਬਣ ਸਕਦੇ ਆ। ਜਿੱਥੇ ਜਿਹੜੇ ਅਫੀਸ਼ੀਅਲ ਬਿਆਨ ਨੇ ਉਹ ਆਉਂਦੇ ਨੇ ਕਿ ਆਪਣੇ ਘਰਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰ ਲਓ। ਜਿਸ ਤਰ੍ਹਾਂ ਕੱਲ ਵੀ ਜਿਹੜਾ ਕਈ ਵੱਡੇ ਮਾਲ ਨੇ ਉਹਨਾਂ ਦੇ ਵਿੱਚ ਭੀੜ ਦੇਖਣ ਨੂੰ ਮਿਲੀ ਆ, ਤਾਂ ਲੋਕ ਨੇ ਜਿਹੜੇ ਉਹ ਆਪਣਾ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਪਰ ਅਸੀਂ ਲੋਕਾਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਕਿਸੇ ਨੂੰ ਜਿਹੜਾ ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਸਰਕਾਰ ਦੇ ਵੱਲੋਂ ਸਿਰਫ ਤਿਆਰੀ ਕੀਤੀ ਜਾ ਰਹੀ ਹੈ ਕਿ ਜੇਕਰ ਅਜਿਹੇ ਹਾਲਾਤ ਪੈਦਾ ਹੁੰਦੇ ਨੇ ਤਾਂ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕੇ। ਤਾਂ ਇਸ ਦੇ ਨਾਲ ਜਿਹੜੀ ਵੱਡੀ ਖਬਰ ਹੈ ਕਿ ਚੰਡੀਗੜ੍ਹ ਦਾ ਜਿੰਨਾ ਵੀ ਮੈਡੀਕਲ ਸਟਾਫ ਹੈ, ਉਸ ਦੀਆਂ ਛੁੱਟੀਆਂ ਨੇ ਜਿਹੜੀਆਂ ਉਸ ਨੂੰ ਪ੍ਰਭਾਵੀ ਤੌਰ ਤੇ ਰੱਦ ਕੀਤਾ ਗਿਆ ਤੇ ਨਾਲ ਹੀ ਜਦੋਂ ਵੀ ਕਾਲ ਆਉਂਦੀ ਹੈ ਤਾਂ ਚੌਵੀ ਘੰਟੇ ਮੈਡੀਕਲ ਸਟਾਫ ਨੂੰ ਜਿਹੜਾ ਉਹ ਐਮਰਜੈਂਸੀ ਦੇ ਲਈ ਤਿਆਰ ਰਹਿਣ ਦੇ ਹੁਕਮ ਜਾਰੀ ਹੋਏ ਨੇ।